ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੰਜੂ ਰਾਣੀ। 2019 ਚ ਮੈਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਯੋਗਾ ਚ ਕੀਤਾ ਹੈ। 2019 ਚ ਮੇਰਾ ਯੋਗਾ ਕੰਪਲੀਟ ਹੋ ਗਿਆ ਸੀਗਾ। ਕੰਪਲੀਟ ਹੋਣ ਤੋਂ ਬਾਅਦ ਮੇਰੀ ਮੈਰਿਜ ਹੈ ਜਿਹੜੀ ਡਿਸਟ੍ਰਿਕਟ ਮੋਹਾਲੀ 'ਚ ਹੋਈ ਹੈ, ਪਿੰਡ ਡੇਰਾਬੱਸੀ। ਵਿਆਹ ਤੋਂ ਬਾਅਦ ਆਪਣੇ ਕੰਮਾਂ ਕਾਰਾਂ 'ਚ ਹੀ ਇੰਨਾ ਉਲਝ ਗਏ ਸੀਗੇ ਕਿ ਸੋਚਿਆ ਹੀ ਨਹੀਂ ਸੀਗਾ ਕਿ ਨੌਕਰੀ ਵੀ ਕਰ ਪਾਵਾਂਗੇ ਕਦੀ। ਪੰਜਾਬ ਸਰਕਾਰ ਨੇ ਵਧੀਆ ਉਪਰਾਲਾ ਕੀਤਾ, ਸਾਡੇ ਯੋਗਾ 'ਚ ਰੁਜ਼ਗਾਰ ਲੈ ਕੇ ਆਏ ਨੇ। ਉਹਦੇ ਤਹਿਤ ਹੀ ਮੈਂ ਹੁਣ ਨੌਕਰੀ ਕਰਦੀ ਹਾਂ ਯੋਗਾ ਟ੍ਰੇਨਰ ਦੀ। ਮੇਰੀ ਜੁਆਇਨਿੰਗ ਵੀ ਡੇਰਾਬੱਸੀ 'ਚ ਹੀ ਹੋਈ ਹੈ। ਦਿਨ 'ਚ 5 ਘੰਟੇ ਕੰਮ ਕਰਨਾ, 5 ਕਲਾਸਾਂ ਨੇਗੀਆਂ। ਉਹ ਇੱਕ ਕਲਾਸ 1 ਘੰਟੇ ਦੀ ਹੁੰਦੀ ਹੈ। ਇੱਕ ਕਲਾਸ ਦੇ 25 ਮੈਂਬਰ ਹੋਣੇ ਚਾਹੀਦੇ ਨੇ, ਇੱਕ ਗਰੁੱਪ 25 ਮੈਂਬਰ ਦਾ ਹੈ। ਅਸੀਂ ਜਾਂਦੇ ਹਾਂ, ਆਪਣੇ ਬਜ਼ੁਰਗਾਂ ਨੂੰ ਯੋਗਾ ਸਿਖਾਉਂਦੇ ਹਾਂ। ਸਾਨੂੰ ਪੰਜਾਬ ਸਰਕਾਰ ਨੇ ਵਧੀਆ ਉਪਰਾਲਾ ਕੀਤਾ, ਬਜ਼ੁਰਗਾਂ ਦਾ, ਭੈਣਾਂ ਭਰਾਵਾਂ ਦਾ ਫਾਇਦਾ ਕਰਦੇ ਆ। ਉਹ ਆਉਂਦੇ ਨੇ ਇੱਥੇ ਯੋਗਾ ਕਰਨ ਲਈ ਤੇ ਯੋਗਾ ਕਰਦੇ ਨੇ, ਜਿਵੇਂ ਛੋਟੀ ਛੋਟੀ ਬਿਮਾਰੀਆਂ ਤੋਂ ਲੈ ਕੇ ਵੱਡੀ ਵੱਡੀ ਬਿਮਾਰੀਆਂ ਤੱਕ ਰਾਹਤ ਪਾਉਂਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਸਟ੍ਰੈਸ ਫ੍ਰੀ ਵੀ ਹੁੰਦੇ ਆ, ਜਿਵੇਂ 1 ਘੰਟਾ ਆਪਾਂ ਉਰੇ ਬਿਤਾ ਕੇ ਜਾਂਦੇ ਹਾਂ ਤੇ ਸਾਡਾ ਸਟ੍ਰੈਸ ਲੈਵਲ ਵੀ ਬਹੁਤ ਘੱਟ ਜਾਂਦਾ ਹੈਗਾ, ਦਿਲ ਵੀ ਲੱਗਦਾ ਸਾਡਾ ਤੇ ਫਰੈਸ਼ ਫਰੈਸ਼ ਫੀਲ ਕਰਦੇ ਹਾਂ ਅਸੀਂ 1 ਘੰਟੇ ਦਾ ਯੋਗਾ ਕਰਨ ਤੋਂ ਬਾਅਦ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਬਜ਼ੁਰਗਾਂ ਦੀ, ਆਪਣੇ ਭੈਣ ਭਰਾਵਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਹੈ ਤੇ ਉਪਰਾਲਾ ਬਹੁਤ ਹੀ ਵਧੀਆ ਸੀਗਾ ਪੰਜਾਬ ਸਰਕਾਰ ਦਾ। ਅੱਜ ਤੱਕ ਕਿਸੇ ਵੀ ਸਰਕਾਰ ਨੇ ਯੋਗਾ ਲਈ ਕੋਈ ਵੀ ਰੁਜ਼ਗਾਰ ਨਹੀਂ ਕੱਢਿਆ, ਪਹਿਲੀ ਸਰਕਾਰ ਹੋਈ ਹੈ ਜਿਹਨੇ ਯੋਗਾ ਦੇ ਲਈ ਰੁਜ਼ਗਾਰ ਦੇ ਮੌਕੇ ਪ੍ਰਦਾਨ ਕੀਤੇ ਨੇ। ਇਹ ਉਪਰਾਲਾ ਹੈ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਵਧੀਆ ਹੈ। ਇਹਨਾਂ ਉਪਰਾਲਿਆਂ ਵਾਸਤੇ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ।